ਸੋ ਕਿਹੜੇ ਮੋਤੀ ਮਾਤੀ ੜ ਕੇ ਸਾਡੇ ਅੱਗੇ ਖਿਆੜਨਗੇ ਜਿੱਥੇ ਆ ਜਜ਼ਬਾ ਜਿੱਥੇ ਆ ਸੋਚ ਬੈਠੀ ਆ ਹੁਣ ਮੈਂ ਜਿਵੇਂ ਕਿਹਾ ਮੈਂ ਬੋਲਣਾ ਤਾਂ ਕੁਝ ਹੋਰ ਸੀ ਸ਼ੁਰੂ ਫਿਰ ਆਪਾਂ ਸੰਤਾਂ ਤੋਂ ਹੀ ਕਰਦੇ ਆ ਸੰਤ ਜਰਨੈਲ ਸਿੰਘ ਪਿੰਡਰਾਂ ਵਾਲੇ ਸਾਡੇ ਮਹਾਨ ਸ਼ਹੀਦ ਕਿਉਂਕਿ ਇਹ ਸਾਨੂੰ ਇਹ ਸਾਨੂੰ ਡਰਾਉਂਦੇ ਆ ਵੀ ਤੁਸੀਂ ਉਹਨਾਂ ਸ਼ਹੀਦਾਂ ਦਾ ਨਾਂ ਤੁਸੀਂ ਆਪਣੇ ਗੁਰੂਆਂ ਦਾ ਨਾਮ ਉਹਨਾਂ ਦਾ ਫਲਸਫਾ ਉਹਨਾਂ ਦੇ ਸਿਧਾਂਤਾਂ ਦੀ ਗੱਲ ਨਾ ਕਰੋ ਇਹ ਡਰਾਉਂਦੇ ਆ ਇਹਨਾਂ ਨੂੰ ਪਤਾ ਜੇ ਉਹਨਾਂ ਦੀ ਗੱਲ ਕਰਨਗੇ ਇਹਨਾਂ ਨੇ ਸਾਨੂੰ ਜਿਉਣ ਨਹੀਂ ਦੇਣਾ ਮੁੜ ਕੇ ਸਾਡੀਆਂ ਸਰਦਾਰੀਆਂ ਜਿਹੜਾ ਅੱਜ ਸਰਕਾਰ ਸਮਝ ਰਹੀ ਆ ਨਾ ਵੀ ਸੱਭਿਆਚਾਰਕ ਆਰਥਿਕ ਤੇ ਸਮਾਜਿਕ ਸਰਦਾਰੀ ਦਿੱਲੀ ਦੀ ਹੋਵੇ ਤੇ ਪੰਜਾਬ ਨਹੀਂ ਬਰਦਾਸ਼ਤ ਕਰ ਸਕਦਾ ਤੁਸੀਂ ਆਰਥਿਕ ਸਰਦਾਰੀ ਲੈ ਲਓ ਬਥੇਰੀ ਲੁੱਟਕਸੁੱਟ ਕੀਤੀ ਆ ਪਹਿਲਾਂ ਸਾਡੇ ਨਾਲ ਸਾਡੇ ਲੀਡਰ ਹੀ ਲੁੱਟਕਸੁੱਟ ਕਰੀ ਗਏ ਅਸੀਂ ਐਂ ਨਹੀਂ ਇਕੱਠੇ ਹੋਏ ਸੀ ਪਰ ਜਦੋਂ ਸਾਡੀ ਸੱਭਿਆਚਾਰਕ ਸਰਦਾਰੀ ਤੇ ਆਓਗੇ ਸਮਾਜਿਕ ਸਰਦਾਰੀ ਤੇ ਆਓਗੇ ਫੇਰ ਨਹੀਂ ਅਸੀਂ ਸੈਹਦੇ ਫੇਰ ਪੰਜਾਬ ਹਮੇਸ਼ਾ ਆਪਣਾ ਬਾਜੀਪੁਣਾ ਦਿਖਾਉਂਦਾ ਇੱਕ ਬਾਗੀ ਪੁਣਾ ਅਸੀਂ 84 ਤੋਂ ਬਾਅਦ ਦਿਖਾਇਆ ਸੀ ਤੇ ਅੱਜ ਫੇਰ ਪੰਜਾਬ ਜਵਾਨ ਹੋਇਆ ਤੇ ਆ ਖੜਾ ਜਵਾਨ ਹੋਇਆ ਤੁਸੀਂ ਲਾ ਲਓ ਨਸ਼ਿਆਂ ਤੇ ਤੁਸੀਂ ਲਾ ਲਓ ਗਾਣਿਆਂ ਤੇ ਤੁਸੀਂ ਕਹਿ ਦਿਓ ਪੰਜਾਬ ਦੀ ਜਵਾਨੀ ਚ ਜਾਗਦੀ ਨਹੀਂ ਜਾਂ ਪੰਜਾਬ ਦੀ ਜਵਾਨੀ ਚੱਲੀ ਆ ਬਰ ਆ ਖੜੇ ਆ ਪਤੰਦਰ ਸਾਹਮਣੇ ਭਰਾ ਦਿਓ ਇਹਨਾਂ ਤੇ ਡਾਂਗਾਂ ਗੋਲੀਆਂ ਖੜ ਜਾਣਗੇ ਅਸੀਂ ਨਾਲ ਖੜੇ ਆ ਸੋ ਪੰਜਾਬ ਦਾ ਬਾਗੀ ਪੁਣਾ ਜਿਹੜਾ ਇਹ ਜਾ ਨਹੀਂ ਸਕਦਾ ਇਹ ਕਿਉਂ ਨਹੀਂ ਜਾ ਸਕਦਾ ਅਸੀਂ ਸਮਝਦੇ ਹਾਂ ਸਾਡਾ ਸਿਧਾਂਤ ਜਾਂ ਅਸੀਂ ਇਹ ਚਿੰਗ ਨਿਕਲਦੀ ਕਿੱਥੋਂ ਆ ਇਨ ਵਿਕਲ ਦੀਚਣਗੇ ਉੱਥੋਂ ਆ ਜਦੋਂ 10ਵੇਂ ਪਾਤਸ਼ਾਹ ਨੇ ਸਾਨੂੰ ਪਾਤਸ਼ਾਹੀ ਦਾਵਾ ਦਿੱਤਾ ਸੀ ਇਨ ਗਰੀਬ ਸਿੱਖਣ ਕੋ ਦੂ ਪਾਤਸ਼ਾਹੀ ਇਹ ਯਾਦ ਕਰੇ ਮੇਰੀ ਗੁਰਿਆਈ ਉਸ ਤੋਂ ਬਾਅਦ ਸਾਡੇ ਤੋਂ ਸਾਨੂੰ ਗੁਲਾਮ ਇਹ ਕਿਸੇ ਆਪਦੀਆਂ ਸਾਸ਼ੀਆਂ ਦੀ ਤਰਖ ਲੈਣਗੇ ਪਰ ਅਸੀਂ ਗੁਲਾਮੀ ਕਦੇ ਪ੍ਰਵਾਨ ਨਹੀਂ ਕਰਦੇ ਪ੍ਰਵਾਨ ਕਰਾ ਕੇ ਦਿਖਾ ਦੇਣ ਆ ਜਿਹੜੇ ਨਵੇਂ ਕਾਨੂੰਨ ਆਏ ਆ ਇਹ ਕੱਲਾ ਆਰਥਿਕਤਾ ਦੀ ਗੱਲ ਹੁੰਦੀ ਕੱਲੀ ਐਮਐਸਪੀ ਦੀ ਗੱਲ ਹੁੰਦੀ ਤਾਂ ਮੈਂ ਤਾਂ ਨਹੀਂ ਇੱਥੇ ਆਉਂਦਾ ਸੀ ਪਰ ਨਾ ਤੁਸੀਂ ਆਉਂਦੇ ਸੀ ਪਰ ਗੱਲ ਸਾਡੀ ਹੋਂਦ ਤੇ ਆ ਗਈ ਆ ਹੋਂਦ ਦੀ ਜਦੋਂ ਗੱਲ ਕਰਦੇ ਆ ਸਾਡਾ ਸੱਭਿਆਚਾਰ ਸਾਡਾ ਇਤਿਹਾਸ ਸਾਡਾ ਫਲਸਫਾ ਸਾਡੀ ਮਾਂ ਬੋਲੀ ਸਾਡੇ ਪਾਣੀ ਸਾਡੀ ਹੋਂਦ ਤਾਂ ਸਾਡੀ ਧਰਤੀ ਤੇ ਪਈ ਆ ਨਾ ਸਾਡੀ ਸਿਆਸਤ ਵੀ ਸਾਡੀ ਧਰਤੀ ਨਾਲ ਜੁੜੀ ਹੋਈ ਆ ਸੋ ਜੇ ਅਸੀਂ ਆਪਣੀ ਹੋਂਦ ਦੀ ਗੱਲ ਕਰਦੇ ਆ ਫੇਰ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਅਗਲੇ ਆ ਕੇ ਪਤੰਦਰ ਖੜੇ ਹੋ ਜਾਂਦੇ ਆ ਵੀ ਆਜੋ ਭਾਈ ਭਾਈ ਦਿਆਂ ਨੂੰ ਵਾਂਣ ਇੱਕੋ ਜਿਹਾ ਹੁਣ ਕੋਈ ਨਹੀਂ ਤੁਹਾਡੇ ਕੋਲੇ ਬਥੇਰੀ ਪਾਵਰ ਹੋਊਗੀ ਪਰ ਜਿਹੜਾ ਜਜ਼ਬਾ ਅਸੀਂ ਆਪਦੇ ਅੰਦਰ ਜਿਹੜੀ ਚਿੰਗ ਆਪਦੇ ਅੰਦਰ ਲਈ ਬੈਠੇ ਆ ਉਹਨੂੰ ਕਿੱਥੋਂ ਕੱਢੋਂਗੇ ਸੋ ਗੱਲ ਆ ਗਈ ਆ ਸਾਡੀ ਹੋਂਦ ਦੀ ਹੁਣ ਪੰਜਾਬ ਅੱਜ ਜਿੱਥੇ ਖੜਾ ਤੁਸੀਂ ਦੇਖੋ ਜਿਹੜੀ ਸਰਕਾਰ ਨਾਲ ਅਸੀਂ ਮੱਥਾ ਲਾਈ ਬੈਠੇ ਆ ਉਹਨਾਂ ਦਾ ਹੰਕਾਰ ਉਹਨਾਂ ਦੀ ਐਰੋਗੈਂਸ ਦੇਖੀ ਉਹਨਾਂ ਚ ਐਡਾ ਵੱਡੀ ਮੈਂ ਦੇਖੋ ਤੁਸੀਂ ਅੱਜ ਤੋਂ ਪਹਿਲਾਂ ਸਰਕਾਰਾਂ ਜਦੋਂ ਤੱਕ ਕਾਂਗਰਸ ਸੋ ਕਿਹੜੇ ਮੋਤੀ ਮਾਤੀ ੜ ਕੇ ਸਾਡੇ ਅੱਗੇ ਖਿਆੜਨਗੇ ਜਿੱਥੇ ਆ ਜਜ਼ਬਾ ਜਿੱਥੇ ਆ ਸੋਚ ਬੈਠੀ ਆ ਹੁਣ ਮੈਂ ਜਿਵੇਂ ਕਿਹਾ ਮੈਂ ਬੋਲਣਾ ਤਾਂ ਕੁਝ ਹੋਰ ਸੀ ਸ਼ੁਰੂ ਫਿਰ ਆਪਾਂ ਸੰਤਾਂ ਤੋਂ ਹੀ ਕਰਦੇ ਆ ਸੰਤ ਜਰਨੈਲ ਸਿੰਘ ਪਿੰਡਰਾਂ ਵਾਲੇ ਸਾਡੇ ਮਹਾਨ ਸ਼ਹੀਦ ਕਿਉਂਕਿ ਇਹ ਸਾਨੂੰ ਇਹ ਸਾਨੂੰ ਡਰਾਉਂਦੇ ਆ ਵੀ ਤੁਸੀਂ ਉਹਨਾਂ ਸ਼ਹੀਦਾਂ ਦਾ ਨਾਂ ਤੁਸੀਂ ਆਪਣੇ ਗੁਰੂਆਂ ਦਾ ਨਾਮ ਉਹਨਾਂ ਦਾ ਫਲਸਫਾ ਉਹਨਾਂ ਦੇ ਸਿਧਾਂਤਾਂ ਦੀ ਗੱਲ ਨਾ ਕਰੋ ਇਹ ਡਰਾਉਂਦੇ ਆ ਇਹਨਾਂ ਨੂੰ ਪਤਾ ਜੇ ਉਹਨਾਂ ਦੀ ਗੱਲ ਕਰਨਗੇ ਇਹਨਾਂ ਨੇ ਸਾਨੂੰ ਜਿਉਣ ਨਹੀਂ ਦੇਣਾ ਮੁੜ ਕੇ ਸਾਡੀਆਂ ਸਰਦਾਰੀਆਂ ਜਿਹੜਾ ਅੱਜ ਸਰਕਾਰ ਸਮਝ ਰਹੀ ਆ ਨਾ ਵੀ ਸੱਭਿਆਚਾਰਕ ਆਰਥਿਕ ਤੇ ਸਮਾਜਿਕ ਸਰਦਾਰੀ ਦਿੱਲੀ ਦੀ ਹੋਵੇ ਤੇ ਪੰਜਾਬ ਨਹੀਂ ਬਰਦਾਸ਼ਤ ਕਰ ਸਕਦਾ ਤੁਸੀਂ ਆਰਥਿਕ ਸਰਦਾਰੀ ਲੈ ਲਓ ਬਥੇਰੀ ਲੁੱਟਕਸੁੱਟ ਕੀਤੀ ਆ ਪਹਿਲਾਂ ਸਾਡੇ ਨਾਲ ਸਾਡੇ ਲੀਟਰ ਹੀ ਲੁੱਟਕਸੁੱਟ ਕਰੀ ਗਏ ਅਸੀਂ ਐ ਨਹੀਂ ਇਕੱਠੇ ਹੋਏ ਸੀ ਪਰ ਜਦੋਂ ਸਾਡੀ ਸੱਭਿਆਚਾਰਕ ਸਰਦਾਰੀ ਤੇ ਆਓਗੇ ਸਮਾਜਿਕ ਸਰਦਾਰੀ ਤੇ ਆਓਗੇ ਫੇਰ ਨਹੀਂ ਅਸੀਂ ਸੈੰਦੇ ਫੇਰ ਪੰਜਾਬ ਹਮੇਸ਼ਾ ਆਪਣਾ ਬਾਜੀਪੁਣਾ ਦਿਖਾਉਂਦਾ ਇੱਕ ਬਾਗੀ ਪੁਣਾ ਅਸੀਂ 84 ਤੋਂ ਬਾਅਦ ਦਿਖਾਇਆ ਸੀ ਤੇ ਅੱਜ ਫੇਰ ਪੰਜਾਬ ਜਵਾਨ ਹੋਇਆ ਤੇ ਆ ਖੜਾ ਜਵਾਨ ਹੋਇਆ ਤੁਸੀਂ ਲਾ ਲਓ ਨਸ਼ਿਆਂ ਤੇ ਤੁਸੀਂ ਲਾ ਲਓ ਗਾਣਿਆਂ ਤੇ ਤੁਸੀਂ ਕਹਿ ਦਿਓ ਪੰਜਾਬ ਦੀ ਜਵਾਨੀ ਚ ਜਾਗਦੀ ਨਹੀਂ ਇਹ ਪੰਜਾਬ ਦੀ ਜਵਾਨੀ ਚੱਲੀ ਆ ਬਰ ਆ ਖੜੇ ਆ ਪਤੰਦਰ ਸਾਹਮਣੇ ਭਰਾ ਦੋ ਇਹਨਾਂ ਦੇ ਡਾਂਗਾਂ ਗੋਲੀਆਂ ਖੜ ਜਾਣਗੇ ਅਸੀਂ ਨਾਲ ਖੜੇ ਆ ਸੋ ਪੰਜਾਬ ਦਾ ਬਾਗੀ ਪੁਣਾ ਜਿਹੜਾ ਇਹ ਜਾ ਨਹੀਂ ਸਕਦਾ ਇਹ ਕਿਉਂ ਨਹੀਂ ਜਾ ਸਕਦਾ ਅਸੀਂ ਸਮਝਦੇ ਹਾਂ ਸਾਡਾ ਸਿਧਾਂਤ ਯਾ ਅਸੀਂ ਇਹ ਚਿੰਗ ਨਿਕਲਦੀ ਕਿੱਥੋਂ ਆ ਇਨ ਵਿਕਲਪੀ ਚਣਗੇ ਉੱਥੋਂ ਆ ਜਦੋਂ 10ਵੇਂ ਪਾਤਸ਼ਾਹ ਨੇ ਸਾਨੂੰ ਪਾਤਸ਼ਾਹੀ ਦਾਵਾ ਦਿੱਤਾ ਸੀ ਇਨ ਗਰੀਬ ਸਿੱਖਣ ਕੋ ਦੂ ਪਾਤਸ਼ਾਹੀ ਯਾਦ ਕਰੇ ਮੇਰੀ ਗੁਰਿਆਈ ਉਦੋਂ ਬਾਅਦ ਸਾਡੇ ਤੋਂ ਸਾਨੂੰ ਗੁਲਾਮ ਇਹ ਕਿਸੇ ਆਪਦੀਆਂ ਸਾਸ਼ੀਆਂ ਦੀ ਤਰਖ ਲੈਣਗੇ ਪਰ ਅਸੀਂ ਗੁਲਾਮੀ ਕਦੇ ਪ੍ਰਵਾਨ ਨਹੀਂ ਕਰਦੇ ਪ੍ਰਵਾਨ ਕਰਾ ਕੇ ਦਿਖਾ ਦੇਣ ਆ ਜਿਹੜੇ ਨਵੇਂ ਕਾਨੂੰਨ ਆਏ ਆ ਇਹ ਕੱਲਾ ਆਰਥਿਕਤਾ ਦੀ ਗੱਲ ਹੁੰਦੀ ਕੱਲੀ ਐਮਐਸਪੀ ਦੀ ਗੱਲ ਹੁੰਦੀ ਤਾਂ ਮੈਂ ਤਾਂ ਨਹੀਂ ਇੱਥੇ ਆਉਂਦਾ ਸੀ ਪਰ ਨਾ ਤੁਸੀਂ ਆਉਂਦੇ ਸੀ ਪਰ ਗੱਲ ਸਾਡੀ ਹੋਂਦ ਤੇ ਆ ਗਈ ਆ ਹੋਂਦ ਦੀ ਜਦੋਂ ਗੱਲ ਕਰਦੇ ਆ ਸਾਡਾ ਸੱਭਿਆਚਾਰ ਸਾਡਾ ਇਤਿਹਾਸ ਸਾਡਾ ਫਲਸਫਾ ਸਾਡੀ ਮਾਂ ਬੋਲੀ ਸਾਡੇ ਪਾਣੀ ਸਾਡੀ ਹੋਂਦ ਤਾਂ ਸਾਡੀ ਧਰਤੀ ਤੇ ਪਈ ਆ ਨਾ ਸਾਡੀ ਸਿਆਸਤ ਵੀ ਸਾਡੀ ਧਰਤੀ ਨਾਲ ਜੁੜੀ ਹੋਈ ਆ ਸੋ ਜੇ ਅਸੀਂ ਆਪਣੀ ਹੋਂਦ ਦੀ ਗੱਲ ਕਰਦੇ ਆ ਫੇਰ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਅਗਲੇ ਆ ਕੇ ਪਤੰਦਰ ਖੜੇ ਹੋ ਜਾਂਦੇ ਆ ਵੀ ਆਜੋ ਭਾਈ ਪਾਇਦਿਆਂ ਨੂੰ ਵਾਂਣ ਇੱਕੋ ਜਿਹਾ ਹੁਣ ਕੋਈ ਨਹੀਂ ਤੁਹਾਡੇ ਕੋਲੇ ਬਥੇਰੀ ਪਾਵਰ ਹੋਊਗੀ ਪਰ ਜਿਹੜਾ ਜਜ਼ਬਾ ਅਸੀਂ ਆਪਦੇ ਅੰਦਰ ਜਿਹੜੀ ਚਿੰਗ ਆਪਦੇ ਅੰਦਰ ਲਈ ਬੈਠੇ ਆ ਉਹਨੂੰ ਕਿੱਥੋਂ ਕੱਢੋਂਗੇ ਸੋ ਗੱਲ ਆ ਗਈ ਆ ਸਾਡੀ ਹੋਂਦ ਦੀ ਹੁਣ ਪੰਜਾਬ ਅੱਜ ਜਿੱਥੇ ਖੜਾ ਤੁਸੀਂ ਦੇਖੋ ਜਿਹੜੀ ਸਰਕਾਰ ਨਾਲ ਅਸੀਂ ਮੱਥਾ ਲਾਈ ਬੈਠੇ ਆ ਉਹਨਾਂ ਦਾ ਹੰਕਾਰ ਉਹਨਾਂ ਦੀ ਐਰੋਗੈਂਸ ਦੇਖੀ ਉਹਨਾਂ ਚ ਐਡਾ ਵੱਡੀ ਮੈਂ ਦੇਖੋ ਤੁਸੀਂ ਅੱਜ ਤੋਂ ਪਹਿਲਾਂ ਸਰਕਾਰਾਂ ਜਦੋਂ ਤੱਕ ਕਾਂਗਰਸ